ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਨਾ ਹੋਵੈ ਜੇ ਸੋਚੀ ਲਖਵਾਰ ਚੁੱਪੇ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵਤਾਰ ਭੁਖਿਆ ਭੁਖ ਨੂੰ ਉਤਰੀ ਜੇ ਬੰਨਾ ਪੁਰੀਆ ਪਾਰ ਸਹਿਸ ਸਿਆਣ ਪਰ ਲਖ ਹੋਹੀ ਤੈ ਇਕ ਨ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿ ਕੂੜੈ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵੜਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਤਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪੁਆਇਆ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੀ ਬੁਜਜੈ ਤਾ ਹਉਮੈ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸ ਤਾਣ ਗਾਵੇ ਕੋ ਦਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਢਾਈਆ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਹੀ ਗਾਵੇ ਕੋ ਜੀ ਲੈ ਫਿਰਦੇ ਹੀ ਗਾਵੇ ਕੋ ਜਪੈ ਦਿਸੈ ਦੂਰ गावे को वेखे हादरा हदूर कथना कथी नोट कथ खत कथ कथी कोटी कोट कोड, दे थक ही जुगा जुगंतर खा खाही खा हुई हुक्म हुक्ण चलाए राहू नानक विवाह साचा साहेब साच नए आख्या पौआ पार आख देह दे दात करे दातार फेर के अगे रखी है जित दिसे दरबार महोक बोलन बोलीय जित सुन तरी प्यार ਅਮਰਤ ਵੇਲਾ ਸਚ ਨਾਉ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਨਾਨਕ ਇਹ ਵੇ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਈ ਕੀਤਾ ਨਾ ਹੋਈ ਆਪੇ ਆਪ ਨਰੰਜਣ ਸੋਈ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵਿਆ ਗੁਣੀ ਨਿਦਾਨ ਗਾਵਿਆ ਸੁਣੀਐ ਮਨ ਰੱਖੀਐ ਪਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਿ ਆਸਮਾਈ ਗੁਰਈਸਰ ਗੁਰਗੋਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਅੱਖਾਂ ਨਹੀਂ ਜਾਣਾ ਕਥ ਨਾ ਜਾਈ ਗੁਰਾ ਇੱਕ ਦੇਹ 부ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾ ਵਾਜੇ ਤਿਸ ਭਾਵਾ ਵਿਣ ਪਾਣੇ ਕੇ ਨਾਏ ਕਰੀ ਜੇ ਤੀਸਰਠੂ ਪਾਈ ਵੇਖਾ ਵਿਣ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾ ਹਰਮਾਨਕ ਜੇ ਕੋ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ 부ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੈ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਨਾਲ ਚੱਲੇ ਸਭ ਕੋਈ ਚੰਗਾ ਨਾਉ ਰਖਾਇਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਬਈ ਤਾਂ ਵਾਹਤ ਨ ਪੁੱਛੈ ਕਿ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਾ ਗੁਣ ਦੀ ਤੇਹਾ ਕੋਈ ਨੋ ਸੁਝੀ ਜੇ ਤਿਸ ਗੁਣ ਕੋ ਏ ਕਰੇ ਸੁਣਾ ਸਿਦਪੀ ਸੁਰਨਾਥ ਸੁਣਾ ਤਰਤਵਲਾ ਕਾਸ ਸੁਣਾ ਦੀਪ ਲੋ ਪਾਤਲ ਸੁਣਾ ਪੋਹਨ ਸਕੈ ਕਲ नानक भगता सदा विकास सु दुख पाप का नाश ईश्वर सुनैर सुने मुख सलाहमंद सुनै जोग जुगतान सुने शास्त्र सिमृत वेद नानक भगता सदा विकास सुन दुख पाप का नाश सुने सत संतोख सुने सुनै अठसटका स्नान सुनै पर पा वहमान सुने लाग सहज ध्यान नानक भगता सदा विकास सुन दुख पाप का नाश सुने सरा गुणा के गाह सुनै शेख पीरपा साह ਸੁਨੇਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਮੰਨੇ ਮਾਰਗ ਠਾਕ ਨਾ ਪਾਈ ਮੰਨੇ ਪਤਸੂ ਪ੍ਰਗਟ ਜਾਏ ਮੰਨੇ ਮਗ ਨ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਰੰਝਣ ਹੋਈ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਪਾਵੇ ਮੁਖ ਦਵਾਰ ਮੰਨੇ ਪਰਵਾਰੇ ਸਦਾ ਹਰ ਮੰਨੇ ਤਰੇ ਤਾਰੇ ਗੁਰਸਖ ਮੰਨੇ ਨਾਨਕ ਪਵਨ ਬੇਕ ਐਸਾ ਨਾਮ ਰੰਝਣ ਹੋਈ ਜੇ ਕੋ ਮਨ ਜਾਣੇ ਮਨ ਕੋਈ ਪੰਥ ਪ੍ਰਵਾਨ ਪੰਚ ਪ੍ਰਧਾਨ ਪंचे ਪਾਵੇ ਦਰਗਹਿਮਾਨ ਪंचे ਸੋਹ ਦਰ ਰਾਜਾਨ ਪੰਚਾ ਕਾ ਗੁਰੂ ਇਕਤਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾ ਹੀ ਸਮਾਰ ਤੌਲ ਤਰਮ ਦੇਆ ਕਾਪੂਤ ਸੰਤੋਖ ਥਪ ਰਖਿਆ ਜਿਨ ਸੂਤ ਜੇ ਕੋ ਬੁਜੇ ਹੋ ਸਚਾਰ ਤਵਲੇ ਉਪਰ ਕੀਤਾ ਭਾਰ ਧਰਤੀ ਹੋਰ ਪਰੇ ਹੁਰ ਹੁਰ ਤਿਸਤੇ ਭਾਰ ਤਲੇ ਕਮਜੂਰ ਜੀ ਜਾ ਤਰੰਗਾ ਕੇ ਨਾਮ ਸਬਨਾ ਲਿਖਿਆ ਬੜੀ ਕਲਾਮ ਇਹੋ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੀਤਾ ਹੋਈ ਕੀਤਾ ਤਨਸਵਲ ਰੂਪ ਕੀਤੀ ਦਾਤ ਜਾਣੇ ਕੁੰਕੂਤ ਕੀਤਾ ਸੋ ਇੱਕੋ ਕਵਬ ਤਿਸਤੇ ਹੋਏ ਲਖ ਦਰਿਆਉ ਕੁਦਰਤ ਕਮਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ जो तुद भावै साई पलिकार तू सदा सलामत निरंकार असंख जप असंख पाओ असंख पूजा असंख तपताओ असंख ग्रंथ मुख वेद पाठ असंख जोग मन रहे उदास असंख भगत गुण ज्ञान विचार असंख सती असंख दातार असंख सुर मोह पक्षार असंख मोन लिविलाय तार कुदरत कौन कहा विचार वारा न जावा एक वार जो तुद भावै साई पलिकार तू सदा सलामत निरंकार असंख मूर्ख अंधकोर, असंख्य असंख चोर हराम खोर असंख अमर कर जाए जोर, असंख गलवड़ हत्या कमाहे असंख पापी पाप कर जाहे असंख कुे असंख मलेष मन पख खाहे असंख निंदक सिर कर हे पार नानक नीच कह विचार वारिया न जावाय एक बार जो तुद भावै साई पलिकार, तू सदा सलाम त निरंकार असंख नाव असंख थाव अगम अगम असंख लो असंक कह सिर पार होई अखरी नाम अखरी सलाह अखरी ज्ञान गीत गुनगा अखरे लिखण बोलण बाण अखरा सर संयोग खान जिने ए लिखे जि ता ता ते सन्ना है जे फरमाए ते उत पाहे जेता कीता ते तनाओ विण नावे नाही कोथाओ कुदरत कवण कहा विचार वारिया ना जावा एक वार जो तुद पावे साई पलिकार तू सदा सलामत निरंकार परिया हाथ पैर तंदे पानी तोते उतरखे मूत प्लीती कपड़ होए देसा बन लईया हो तो ए ਪਰਿਆ ਮਤ ਪਾਪਾ ਕੇ ਸੰਗ ਉਹ ਤੁਪੈ ਨਾਵੇਂ ਕਹਿ ਰੰਗ ਮੁੰਨੀ ਪਾਪੀ ਆਖਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਹੁ ਆਪੇ ਬੀਜ ਆਪੇ ਹੀ ਖਾਉ ਨਾਨਕ ਹੁਕਮੀ ਆਵ ਹੋ ਜਾਹੁ ਤੀਰਥ ਤਪ ਦਿਆ ਦੇ ਦਾਨ ਜੇ ਕੋ ਪਾਵੇ ਤਿਲ ਕਾਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਜਿਨ ਗੁਣ ਕੀਤੇ ਭਗਤ ਨਾ ਹੋਈ ਸਵਸਤ ਆਤ ਬਾਣੀ ਬਰਮਾਉ ਸਤ ਸੁਹਾਨ ਸਦਾ ਮਨਚਾਉ ਕਵਣ ਸੁਵੇਲਾ ਵਕਤ ਕਵਣ ਕੌਣ ਥਿਤ ਕੌਣ ਵਾਰ ਕਉਂਸ ਰੁੱਤੀ ਮਾਹ ਹੂ ਕਮਣ ਜਿਤ ਹੋਆ ਆਕਾਰ ਵੇਲ ਨਪਈਏ ਪੰਡਤੀ ਜੇ ਹੋਵੇ ਲੇਖ ਪੁਰਾਨ ਵਖਤ ਨਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਥਿਤਵਾਰ ਨਾ ਜੋਗੀ ਜਾਣ ਰੁੱਤ ਮਾਹ ਨਾ ਕੋਈ ਜਾ ਕਰਤਾ ਸਿੱਠੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਾਰਾ ਖਾ ਕਿਵ ਸਾਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕੋ ਹੋਏ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆਨ ਸੋਹੇ ਪਤਾਲਾ ਪਤਲ ਲਖ ਆਗਾਸਾ ਆਗਾਸ ਓੜ ਕੋੜ ਕਪਾਲ ਥਕੇ ਵੇਦ ਕਹਨੇ ਕੇ ਬਾਦ ਸਹਿਸ 18 ਕਹਨ ਕਤੇਬਾ ਅਸਲੋ ਇੱਕ ਤਾਤ ਲੇਖਾ ਹੋਇ ਤਾਂ ਲਿਖੀ ਹੈ ਲੇਖਾ ਹੋਇ ਵਿਨਾਸ਼ ਨਾਨਕ ਵੱਡਾ ਆਖੀ ਹੈ ਆਪੇ ਜਾਣੇ ਆ ਸਾਲਾ ਹੀ ਸਾਲਾ ਹੈ ਇਤੀ ਸੁਰਤ ਨਾ ਪਾਈਆ ਨਦੀਆਂ ਤੇ ਵਾ ਪਵਹ ਸਮੁੰਦ ਨਾ ਜਾਣੀ ਹੈ ਸਮੁੰਦ ਸਾਹ ਸੁਲਤਾਨ ਗਿਰਹ ਸੇ ਤੀ ਮਾਲ ਤਨ ਕੀੜੀ ਤੁਲ ਨਾ ਹੋਣੀ ਜੇ ਤਿਸ ਮਨੋਹ ਨਾ ਵਿਸਰੇ ਅੰਤਨ ਸਿਫਤੀ ਕਹਿ ਨੈਂਤ ਅੰਤਨ ਕਰਨੇ ਦੇ ਨੈਂਤ ਅੰਤਨ ਵੇਖਣ ਸੁਣਨੇ ਅੰਤਨ ਜਪੇ ਕੀਆ ਮਨਮੰਤ ਅੰਤਨ ਜਪੇ ਕੀਤਾ ਕਰ ਅੰਤਨ ਜਪੇ ਪਾਰ ਅਵਰ ਅੰਤ ਕਾਰਨ ਕੀਤੇ ਬਿਲੇ ਲਾਹੇ ਤਾਂਕੇ ਅੰਤਨ ਪਾਈ ਜਾਹੇ ਇਹੋ ਅੰਤਨ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ 타ਓ ਉੱਚੇ ਉੱਪਰ ਉੱਚਾ ਨਾਓ ਜਿਵੜ ਉੱਚਾ ਹੋਵੇ ਕੋਈ ਤੇ ਸੋਚੇ ਕੋਈ ਜਾਣੇ ਸੋ ਜਿਵੜੇ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਮਹਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤ ਹਤਲ ਨ ਤੁਮੈ ਕੀਤੇ ਮੰਗੇ ਜੋ ਦੇਪਾਰ ਕੀਤਿਆ ਗੰਤ ਨਹੀਂ ਵਿਚਾਰ ਕਿਤੇ ਖਪਤ ਟਹਿ ਵਿਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂਰਖਾਹੀ ਖਾਹੀ ਕਿਤੇ ਦੁਖ ਭੁਖ ਸਦਮਾਰ ਇਹ ਪੈਦਾ ਤੇਰੀ ਦਾਤਰ ਬੰਦ ਖਲਾਸੀ ਪਾਣੇ ਹੋਏ ਹੋ ਰਿਆ ਆਖ ਨਾ ਸਕੈ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੀਤੀ ਮੁਖਾਏ ਆਪੇ ਜਾਣੇ ਆਪੇ ਦੇ ਆਖਸੇ ਪੇ ਕਹੀ ਕੇ ਜਿਸਨੂੰ ਬਖਸ ਸਫਸਲਾਹ ਨਾਨਕ ਪਾ ਸਾਹਿਬਾ ਸਾਹ ਅਮੁੱਲ ਗੁਣ ਹੈ ਮੁੱਲ ਵਪਾਰ ਅਮੁੱਲ ਵਾਰੀ ਹੈ ਮੁੱਲ ਪੰਡਾਰ ਅਮੁੱਲ ਆਵੇ ਮੁੱਲ ਲੈ ਜਾਹੀ ਅਮੁੱਲ ਪਾਏ ਮੁੱਲਾ ਸਮਾਹੀ ਅਮੁੱਲ ਧਰਮ ਮੁੱਲ ਦੀ ਬਾਣ ਅਮੁੱਲ ਤੁਲ ਮੁੱਲ ਪ੍ਰਮਾਣ ਅਮੁੱਲ ਬਖਸੀ ਸਮੁੱਲ ਨਿਸ਼ਾਨ ਅਮੁੱਲ ਕਰਮ ਮੁੱਲ ਪ੍ਰਮਾਣ ਅਮੁੱਲ ਮੁੱਲ ਆਖਿਆ ਨਾ ਜਾਏ ਆਖ ਆਖ ਰਹੀ ਲਿਵਲਾਈ ਆਖਿਆ ਵੇਦ ਪਾਠ ਪੁਰਾਣ ਆਖਿਆ ਪੜੇ ਕਰੇ ਵਿਖਿਆਣ ਆਖਿਆ ਬਰਮਹਿ ਹੈ ਆਖਿਆ ਇੰਦ ਆਖਿਆ ਗੋਪੀ ਤੈ ਗੋਵਿੰਦ ਆਖਿਆ ਹੀ ਸਰ ਆਖਿਆ ਸਿਦ ਆਖਿਆ ਕੇਤੇ ਕੀ ਤੇਵ ਆਖਿਆ ਦਾਨਵ ਆਖਿਆ ਦੇਵ ਆਖਿਆ ਸੁਰਨਰ ਮੁੰਜਨ ਸੇਵ ਕਿੱਤੇ ਆਖੇ ਹੀ ਆਖਣ ਪਾਹੀ ਕਿਤੇ ਕਹਿ ਕੇ ਉਠ ਉਠ ਜਾਹੇ ਇੱਤੇ ਕਿਤੇ ਹੋਰ ਕਰੇ ਤਾਂ ਆਖ ਨ ਸਕੇ ਕਹੀ ਕੇ ਜੇਵੜ ਭਾਗ ਤੇਵੜ ਹੋਏ ਨਾਨਕ ਜਾਣਾ ਸੱਚਾ ਸੋਏ ਜੇ ਕੋ ਆਖਿਆ ਭੂਲ ਵਿਗੜ ਤਾਂ ਲਿਖੇ ਸਰ ਗਵਾਰਾ ਗਵਰ ਸੁਧਰ ਕੇ ਹੱਸੋ ਕਰਕੇ ਹਾ ਜਿਤ ਬਹਿ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਕਿਤੇ ਵਾਵਣ ਹਾਰੇ ਕਿਤੇ ਰਾਗ ਪ੍ਰੀ ਸੁਕਹੀਨ ਕਿਤੇ ਗਾਵਣ ਹਾਰੇ ਗਾਵੇ ਤੁਹਾਨੂੰ ਪਉਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਖ ਲਖ ਧਰਮ ਵਿਚਾਰੇ ਗਾਵੇ ਹੀ ਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਹਿੰਦਨ ਦਰਸ਼ਨ ਬੈਠੇ ਦੇਵ ਤੇ ਆ ਦਰਨਾਲੇ ਗਾਵੇ ਸਿੱਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀਸਤੀ ਸੰਤੋਕੀ ਗਾਵੇ ਹ ਵੀਰ ਕਰਾਰੇ ਗਾਵਨ ਪੰਡਿਤ ਪੜਾਣਾ ਰਕੀਸਰ ਜੁਗ ਜੁਗ ਵੇਦ ਦਾਣਾਲੇ ਗਾਵੇ ਮੋਹਣੀਆ ਮਨਮੋਹਣ ਸੁਰਗਾ ਮੱਚ ਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਠ ਤੀਰਥ ਨਾਲੇ ਗਾਵੇ ਜਯੋਦ ਮਹਾ ਬਲਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਰਖੇ ਤਾਰੀ ਸਹੀ ਤੁਧਨੋਂ ਗਾਵੇ ਜੋ ਤੁਧ ਪਾਵਨ ਰਤੇ ਤੇਰੇ ਭਕਤਰ ਸਾਲੇ ਹੋਰ ਕੀਤੇ ਗਮ ਨਸੇ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸੱਚਾ ਸਾਚੀ ਨਾ ਹੈਪੀ ਹੋਸੀ ਜੈ ਨਾ ਜਸੀ ਰਚਨਾ ਜਨਰ ਝਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਿਨਿ ਹੋ ਪਾਈ ਕਰ ਕਰ ਵੇਖਿਆ ਕੀਤਾ ਹੈ ਆਪਣਾ ਜਿਵਨ ਇਸ ਦੀ ਵਿਡਿਆਈ ਜੋਤਿਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋਪਾ ਸਹੋ ਸਹ ਪਸਾਹਿਬ ਨਾਨਕ ਰਹਿਨਰ ਜਾਈ ਮੁੰਦਾ ਸੰਤੋਖ ਸਰਮ ਪਤ ਚੋਲੀ ਧਿਆਨ ਕੀ ਕਰੇ ਵਿਪੂਤ ਖਿੰਥਾ ਕਾਲ ਕੋ ਆਰੀ ਕਾਇਆ ਜੁਕਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ ਆਦੇਸ਼ ਤਿਸੇ ਆਦੇਸ਼ ਆਦ ਅਨੀਲ ਨਾਦਾਨਾਥ ਜੁਗ ਜੁਗ ਇੱਕੋ ਵੇਸ ਪੁਕਤ ਗਿਆਨ ਦੇ ਆ ਪੰਡਾਰਨ ਕਟਕਟ ਵਾਜੇ ਨਾਦ ਆਪਨਾਥ ਨਾਥੀ ਸਭ ਜਾ ਕੀ ਰਿੱਧ ਸੇ ਦਵਰਾ ਸਾਧ ਸੰਯੋਗ ਵਿਯੋਗ ਦੋਇ ਕਾਰ ਚਲਾਵੇ ਲੇਖੇ ਆ ਵਹਿ ਪਾਗ ਆਦੇਸ਼ ਤਿਸੇ ਆਦੇਸ਼ ਆਦ ਅਨੀਲ ਨਾਦਾਨਾਥ ਜੁਗ ਜੁਗ ਇੱਕੋ ਵੇਸ ਇਕ ਕਮਾਈ ਯੁਗਤ ਵਿਹਾਈ ਤਿੰ ਚੇਲੇ ਪ੍ਰਮਾਣ ਇੱਕ ਸੰਸਾਰੀ ਇੱਕ ਪੰਡਹਾਰੀ ਇਕ ਲਾਏ ਦੀਵਾਨ ਜਿਉ ਤਿਸ ਪਾਵੈ ਤਵੇ ਚਲਾਵੈ ਜਿਬ ਹੋਵੈ ਫਰਮਾਨ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਡਾਨ ਆਦੇਸ ਤਿਸੇ ਆਦੇਸ ਆਦਾ ਨੀਲਾ ਨਾਦਾਨਾਤ ਜੁਗ ਜੁਗ ਇਕੋ ਵੇਸ ਅਸਨ ਲੋਏ ਲੋਏ ਪੰਡਾਰ ਜੋ ਕਿਛ ਪਾਇ ਸੋ ਇਕਾਵਰ ਕਰ ਕਰ ਵੇਖੇ ਸਰਜਨ ਹਾਰ ਨਾਨਕ ਸੱਚੇ ਕੀ ਸੱਚੀ ਕਰ ਆਦੇਸ ਤਿਸੇ ਆਦੇਸ ਆਦਾ ਨੀਲਾ ਨਾਦਾਨਾਤ ਜੁਗ ਜੁਗ ਇਕੋ 21 ਇਕ ਦੂਜੀ ਬੋ ਲਖ ਹੋਏ ਲਖ ਹੋਵੇ ਲਖਬੀਸ ਲਖ ਲਖ ਗੇੜਾ ਆਖੀ ਹੈ ਇੱਕ ਨਾਮ ਜਗਦੀਸ਼ ਏ ਤਰਾ ਹੈ ਪਤ ਪਵੜੀਆ ਚੜੀਆ ਹੋਏ ਕੀ ਸੁਣ ਗੱਲਾਂ ਆਕਾਸ਼ ਕੀ ਕੀਟਾ ਇਰੀਸ ਨਾਨਕ ਨਦਰੀ ਪਾਈ ਹੈ ਕੁੜੀ ਕੁੜੈ ਠੀਸ ਆਖਣ ਜੋਰ ਚ ਪੈ ਨਹਿ ਜੋਰ ਜੋ ਨਮੰਗਨ ਦੇ ਨਾ ਜੋਰ ਜੋ ਨ ਜੀਵਨ ਮਰਨ ਨਹਿ ਜੋਰ ਜੋ ਨ ਰਾਜ ਮਾਲ ਮਨਸੂਰ ਜੋ ਨ ਸੁੱਤੀ ਗਿਆਨ ਵਿਚਾਰ ਜੋ ਨ ਜੁਕਤੀ ਸਤ ਸੰਸਾਰ ਜਿਸ ਸਤ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ राती रुती थितिवार वार पौन पाणी धरती था प्रखी धर्मसाल ति जोत के रंग तिनके नाम अनेक आनंदी कर्मी करमी सच्चा आप सच्चा दरबार तिथे सोहन पंच पुराण नदरी करम पवै निशान कच पकाई उन्क गया जापे जाय धर्म खंड का हो धर्म ज्ञान खंड का खो करम केते पौन पाणी वसंतर केते कान महेश केते बरमह काट है रूप रंग केवेस ਕਿਤੇਆਂ ਕਰਮ ਭੂਮੀ ਮੇ ਕਹਤੇ ਕਿਤੇ ਤੂਪ ਦੇਸ ਕਿਤੇ ਇੰਦ ਚੰਦ ਸਰਕੇ ਤੇ ਕਿਤੇ ਮੰਡਲ ਦੇਸ ਕਿਤੇ ਸਿਧ ਬੁੱਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮੁਨ ਕਿਤੇ ਕਿਤੇ ਰਤਨ ਸਮੁੰਦ ਕਿਤੇ ਖਾਣੀ ਕਿਤੇ ਬਾਣੀ ਕਿਤੇ ਪਾਤ ਨਰਿੰਦ ਕਿਤੇ ਸੁਰਤੀ ਸੇਵਕ ਕਿਤੇ ਨਾਨਕ ਅੰਤਨਾਂਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਿਥੈ ਨਾਦ ਬਿਨੋਦ ਕੋੜਾ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਕਾਟਕੜੀ ਬਹੁਤ ਅਨੋਖ ਤਾਂ ਕਿਆਂ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹੇ ਪਿੱਛੇ ਪਿਸਤਾਏ ਤਿੱਥੇ ਕੜੀਆ ਸੁਰਤਮਤ ਮਨਬੁੱਧ ਤਿੱਥੇ ਕੜੀਆ ਸੁਰਾਂ ਸਿੱਧਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋਰ ਤਿੱਥੇ ਜੁਦ ਮਹਾਬਲਸੂਰ ਤਿਨ ਮਹਿ ਰਾਮ ਰਹਿਆ ਭਰਪੂਰ ਤਿੱਥੇ ਸੀ ਤੋ ਸੀ ਤਾਂ ਮਹਿਮਾ ਮਾਹੇ ਤਾਂਕੇ ਰੂਪ ਨ ਕਥਨੇ ਜਾਹੇ ਨਾ ਉਹਮ ਰਹੇ ਨ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ ਤਿੱਥੇ ਭਗਤ ਵਸੈ ਕੋ ਕਰਹੇ ਅਨੰਦ ਸਚਾ ਮਨ ਸੋਇ ਸਤਖੰਡ ਵਸੈ ਨਰਿੰਕਾਰ ਕਰ ਕਰ ਵੇਖ ਨਦਰ ਨਿਹਾਲ ਤਿੱਥੇ ਖੰਡ ਮੰਡਲ ਹੋਇ ਪੰਡ ਜੇ ਕੋ ਕਥੇ ਤਾਂ ਅੰਤ ਨਾਂਤ ਤਿੱਥੇ ਲੋ ਲੋ ਆਕਾਰ ਜਿਵੇਂ ਜਿ ਹੁਕਮ ਤਵੇ ਤੁਰਕਾਰ ਵੇਖਿਆ ਵਿਕਸ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਤੀਜ ਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ ਭੌਖਲਾ ਗੰਤਪਤਉ ਪਾਂਡਾ ਪਾਉ ਮ੍ਰਿਤਿ ਦਾ ਕੜੀਏ ਸ਼ਬ ਸੱਚੀ ਰਕਸਾਲ ਜਿੰਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਾਉਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੁਇ ਦਾਇ ਦਾਇਆ ਖੇ ਲੈ ਸਕਲ ਜਗਤ ਚੰਗਿਆਈਆਂ ਬਰਿਆਈਆਂ ਵਾਚੇ ਤਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਤੇ ਦੂਰ ਜਿਨੀ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖੁ ਜਲੇ ਕੀਤੀ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਿ ਵਾਹਿਗੁਰੂ ਜੀ ਕੀ ਫਤਿਹ ਆਸਾਹੀ ਦਸਵੀਂ ਕਬੀਓ ਬਾਚ ਬੇਨਤੀ ਚੋਪੀ ਹਮਰੀ ਕਰੋ ਹਾ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ अपना जान करो प्रीतिवारा हमर दुष्ट सभा तुम काहू आप हाद मोहि बचावो सुखी बसे मोरो परिवार सेवक सिख सभा करतार मोरो अच्छा निज कर दे करिए सब बैरन को आय संगरीय पूर्ण होए हमारी आशा तौर भजन की रहे प्यासा तमै छाड़ कोई अवर न त्याऊ जो बर चाहूं सु तं ते पाऊ सेवक सिख हमारे तारिय है चुन चुन सत्र हमारे मारिय है आप हाद दे मुझे वरीय मरण काल का तेरा सुनवरीय हो जो सदा हमारे पच्छा जो करी हो रच्छा राख लिहो राखण हारे साहिब संत सहाय प्यारे दीन बंद दुष्टन के हंता तुम हो पुरी चतर दशकंता काल पाये ब्रह्मा बक्तरा काल पाये जू वतरा काल पाये कर्भसंत प्रकाशा सकल काल का किया तमासा जवन काल जोगी शिव किो बेदराज ब्रह्मा थी जमन काल सब लोक स्वरा नमस्कार है तहें हमारा जमन काल सब जगत बनायो देव दैत जशन उपजायो आद अंत एक अवतार सोई गुरु समझी हो हमारा नमस्कार ही को हमारी सकल प्रजा जन आप स्वारी शिवकन को शिव गुण दियो सतरन कोपल मोह कट कट के अंतर की जन्त पले बुरे की पीर पछांत चिट्टी दे कुंचर अस्थूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने कट के पट की जन जब दुकर्ख करा कर तारा प्रजा तर तब देहे अपार जब या करत हो कबू ਤੁਮ ਮੈਂ ਮਿਲਤ ਦੇ ਤਰ ਸਭੁ ਜੇਤੇ ਬੰਸਿ ਸਭ ਤਾਰੇ ਆਪ ਹੀ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਂਤ ਬੇਦ ਪੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲਮ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਨ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੇ ਆਪੇ ਆਪਣੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋ ਜੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਬਿਦ ਸਜਾ ਪ੍ਰਸੰ ਸੰਸਾਰ ਇੱਕ ਹੈ ਰੂਪ ਅਨੂਪ ਸਰੂਪ ਰੰਗ ਪਿਓ ਰਾਵ ਕੇ ਪੋਪਾ ਅੰਡਜ ਜੇਰੇ ਜਿਸੇ ਤਜਗੀਨੀ ਤੁਬੇ ਖਾਨ ਬਹਰ ਦੇਨੀ ਕਹ ਫੁਰ ਰਾਜਾ ਹੈ ਬੈਠਾ ਕਹ ਸਮਟ ਪੈ ਸੰਕਰ ਕਟਾ ਸਗਰੀ ਸਿਰਥ ਕਾਇ ਚੰਪ ਆ ਜੁਗਾ ਸਰੂਪ ਸੁਜੰਪ ਅਬ ਰਛਾ ਮੇਰੀ ਤੁਮ ਕਰੋ ਸਿੱਖਿਓ ਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਉਠੋ ਤਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਉਸ ਤੁਜਤਾ ਸਰਨ ਹੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ तिनके तुम संकट सबटारे जो कल को एक बारते हैं, ताके काल निकटने आए हैं है सब काला दुष्ट अरिष्टा कृपा दृश तन जर हो ताके ताप सिद्ध कर्मो सब हो दुष्ट न कोई एक बार जन तमे सवार काल फात तय उबारा जिन नर नाम तिहारो कहा दार्द दुष्ट दोग तिर खड़ कैत में सन तिहारी आप हादे लिहो बारी सर्व ठोर मोह सहाय दुष्ट दोखते लेहो बचाई सर्ब ठोरमो हो सहायि दुष्ट दोखते लेहो बचाई वाहेगुरु जी का खालसा वाहेगुरु जी की फतेह रामकली मोहल्ला तीजा आनंद एक ओंकार सतगुरु प्रसाद आनंद पिया मेरी माए सतगुरु मैं पाया सतगुरुता पाया सहज सेती मन वजीया बधाईया राग रतन परिवार प्रिय शब्द गावन आईया शब्दोता गबो हरि के राम मन जिनी बसाया ਕਹੇ ਨਾਨਕ ਆਨੰਦੋ ਸਤਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾਰੋ ਹਰਨ ਲੈ ਹਨਾਰੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭਨਾ ਗਲਾਂ ਸਮਾਸੋ ਏ ਸੁ ਹੁਕਮ ਨੂੰ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾਰੋ ਹਰਨ ਨਾਲੇ ਸੱਚੇ ਸਾਈ ਭਾ ਕਿਆ ਨਹੀਂ ਕਰਤੇ ਰੇ ਕਰਤਾ ਤੇਰਾ ਸਭ ਕਿਛ ਜਿਸ ਦੇ ਸੁਭਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਵਿੱਚ ਵਸੇ ਵਾਜੀ ਸ਼ਬਦ ਕਨੇ ਰੇ ਕਹੇ ਨਾਨਕ ਸੱਚੇ ਸਾਈ ਕਿਆ ਨਹੀਂ ਕਰਤੇ ਰੇ ਸੱਚਾ ਨਾਮ ਮੇਰਾ ਆਧਾਰੂ ਸੱਚੇ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗੁਆਈਆ ਕਰ ਸ਼ਾਂਤ ਸੁਖਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰਬਿਟ ਉਹ ਜਿਸ ਦੀ ਹੈ ਇਹ ਵਡਿਆਈ ਆ ਕਹੇ ਨਾਨਕ ਸੁਣ ਹੋ ਸੰਤੋ ਸਭ ਤਰਉ ਪਿਆਰੋ ਸੱਚਾ ਨਾਮ ਮੇਰਾ ਆਧਾਰੂ ਵਾਜੇ ਪੰਛੀ ਦੁਦ ਘਰਸਭਾਗੇ ਘਰਸਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾਰੀ ਆ ਪੰਚ ਦੂਤ ਦੁਦ ਵਸ ਕੀ ਤੇ ਕਾਲ ਕੰਟ ਕੋ ਮਾਰਿਆ ਤੁਰ ਕਰਮ ਪਾਇਆ ਤੁਦ ਜਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਤਿਤਕਰ ਅਨਹਦ ਬਾਜੇ ਤੁਰ ਕਰਮ ਪਾਇ ਤੁਧ ਜਿੰਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਤਿਤਕਰ ਅਨਹਦ ਬਾਜੇ ਅਨੰਦ ਸੁਣੋ ਵਡ ਪਾਗਿ ਹੋ ਸਗਲ ਮਨੋਰਥ ਪੂਰੇ ਬਾਹਰ ਬ੍ਰਹਮ ਪ੍ਰਪਾਇ ਤਰੇ ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਪਹੇ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪੁਇਤ ਸਤ ਗੁਰ ਰਹਾ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣਤੇ ਪੁਨੀਤ ਕਹਤੇ ਪੁਇਤ ਸਤ ਗੁਰ ਰਹਾ ਭਰਪੂਰੇ ਬੇਨਵੰਤ ਨਾਨਕ ਗੁਰ ਚਰਨ ਲੱਗੇ ਵਾਜੇ ਅਨਹਦ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ ਤੇ ਲਾਈਕ ਵੀ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ